ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ YouTube channel Amrit tailor Sivian ਦੇ ਵਿੱਚ। ਸਭ ਤੋਂ ਪਹਿਲਾਂ ਅਸੀਂ ਤੁਹਾਨੂੰ ਆਪਣੇ ਬਾਰੇ ਦੱਸ ਦਈਏ, ਸਾਡਾ ਜਿਹੜਾ ਪਿੰਡ ਆ ਉਹ ਪਿੰਡ ਸਿਵੀਆਂ, ਜ਼ਿਲ੍ਹਾ ਬਠਿੰਡਾ, ਪੰਜਾਬ ਦੇ ਰਹਿਣ ਵਾਲੇ ਆ। ਬਹੁਤ ਸਾਰੀਆਂ ਭੈਣਾਂ ਇੰਡੀਆ ਦੇ ਵਿੱਚ ਬੈਠ ਕੇ ਦੇਖਦੀਆਂ ਤੇ ਬਹੁਤ ਸਾਰੀਆਂ ਭੈਣਾਂ ਬਾਹਰਲੀਆਂ ਕੰਟਰੀਆਂ ਵਿੱਚ ਬੈਠ ਕੇ ਦੇਖਦੀਆਂ। ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਜਿਹੜੀਆਂ ਭੈਣਾਂ ਬਿਲਕੁਲ ਚੈਨਲ ਤੇ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰਕੇ ਘੰਟੀ ਨੂੰ ਵਜਾ ਕੇ ਆਲ ਵਾਲੇ ਬਟਨ ਤੇ ਸੈੱਟ ਕਰ ਲਿਆ ਕਰੋ, ਤਾਂ ਕਿ ਜਦੋਂ ਵੀ ਅਸੀਂ ਵੀਡੀਓ ਪਾਉਣੇ ਤੁਹਾਡੇ ਕੋਲ ਨਾਲ ਦੀ ਨਾਲ ਨੋਟੀਫਿਕੇਸ਼ਨ ਆ ਜਾਇਆ ਕਰੇ। ਤੇ ਅੱਜ ਜਿਹੜਾ ਆਪਾਂ ਟੌਪਿਕ ਲੈ ਕੇ ਆਏ ਆ ਉਹ ਹੈਗਾ ਸਲਵਾਰ ਦਾ, ਲੇਡੀਜ਼ ਲਾਈਨਿੰਗ ਵਾਲੀ ਸਲਵਾਰ, ਹਨਾ। ਸਭ ਤੋਂ ਪਹਿਲਾਂ ਜਿਹੜੀਆਂ ਭੈਣਾਂ ਬਿਲਕੁਲ ਅਣਜਾਣ ਆ ਉਹ ਮੈਨੂੰ ਦੱਸ ਦਿਆ ਕਰੋ ਵੀ ਬਾਈ ਅਸੀਂ ਜ਼ੀਰੋ ਲੈਵਲ ਤੋਂ ਸ਼ੁਰੂ ਕੀਤਾ, ਤਾਂ ਫਿਰ ਆਪਾਂ ਨਾਲ ਨਾਲ ਕੱਪੜਾ ਮਿਣਨਾ ਜਾਂ ਕੋਈ ਹੋਰ ਚੀਜ਼ਾਂ ਜਿਹੜੀਆਂ ਹੁੰਦੀਆਂ ਉਹ ਨਾਲ ਦੀ ਨਾਲ ਦੱਸੀ ਚੱਲਿਆ ਕਰੀਏ, ਹਨਾ। ਆ ਦੇਖੋ, ਕੱਪੜਾ ਦੂਹਰਾ ਕਰਕੇ ਮੇਰਾ ਵਿਛਾਇਆ ਹੋਇਆ ਹੈਗਾ ਤੇ ਕੱਪੜਾ ਜਿਹੜਾ ਆਪਣੇ ਕੋਲ ਢਾਈ ਮੀਟਰ ਆ। ਲਾਈਨਿੰਗ ਵਾਲੀ ਸਲਵਾਰ ਵੀ ਬਣਾਉਣੀ ਆਪਾਂ ਨੇ ਤੇ ਕੱਪੜਾ ਵੀ ਸਾਰਾ ਇਹਦੇ ਵਿੱਚ ਹੀ ਪੂਰਾ ਕਰਨਾ। ਸਲਵਾਰ ਦੀ ਲੰਬਾਈ ਜਿਹੜੀ ਹੈਗੀ ਆ ਉਹ ਛੱਤੀ ਇੰਚ ਆ, ਬੈਲਟ ਸਾਢੇ ਤੇਈ ਆ ਤੇ ਪੌਂਚਾ ਮੂਹਰੀ ਚੌਦਾਂ, ਸੱਤ ਇੰਚ ਆ, ਯਾਨੀ ਕਿ ਇੱਕ ਪਾਸਾ। ਲੰਬਾਈ ਛੱਤੀ ਤਿਆਰ ਸਣੇ ਬੈਲਟ ਦੇ, ਬੈਲਟ ਸਾਢੇ ਤੇਈ ਤੇ ਪੌਂਚਾ ਮੂਹਰੀ ਸੱਤ ਇੰਚ, ਯਾਨੀ ਕਿ ਚੌਦਾਂ ਇੰਚ। ਤਾਂ ਆਜੋ ਆਪਾਂ ਕੱਪੜਾ ਮੈਂ ਤੁਹਾਨੂੰ ਇੱਕ ਵਾਰੀ ਦੁਬਾਰਾ ਦਿਖਾ ਦਿਆਂ, ਆਹ ਨੇੜੇ ਕਰਕੇ ਦਿਖਾ ਦੂੰ ਕੈਮਰਾ। ਢਾਈ ਮੀਟਰ ਆਪਣੇ ਕੋਲ ਕੱਪੜਾ, ਦੋ ਲਾੜਾ, ਇੱਧਰ ਕੁੰਡਾ ਬੰਦ ਆ। ਜਿੰਨਾ ਵੀ ਤੁਹਾਡਾ ਪੌਂਚਾ ਹੋਵੇ, ਮੰਨ ਕੇ ਚਲੋ ਪੌਂਚਾ ਸੱਤ ਇੰਚ ਆ, ਤਾਂ ਤੁਸੀਂ ਕਿੰਨਾ ਪਾਉਣਾ ਗਾ? ਛੇ ਇੰਚ, ਯਾਨੀ ਕਿ ਬਾਰਾਂ ਦਾ, ਉਹ ਸੌਰੀ ਚੌਦਾਂ ਦਾ ਬਾਰਾਂ ਪਾ ਲੈਣਾ, ਦੋ ਇੰਚ ਘੱਟ। ਇੱਥੋਂ ਬਾਰਾਂ, ਇੱਥੋਂ ਬਾਰਾਂ, ਫਿਰ ਬਾਰਾਂ, ਠੀਕ ਆ। ਐਂ ਤਿੰਨ ਚਾਰ ਥਾਵਾਂ ਤੇ ਨਿਸ਼ਾਨ ਲਾ ਲਿਆ ਕਰੋ। ਸਾਰਾ ਆਪਾਂ ਲੰਮਾ ਪੀਸ ਲਾ ਲਾਂਗੇ, ਘੱਟ ਕੱਪੜਾ, ਪਰ ਆਪਾਂ ਸਲਵਾਰ ਜਿਹੜੀ ਇਹਨਾਂ ਦੀ ਭੈਣ ਦੀ ਉਹ ਬਾਹਲੀ ਨੀਵੀਂ ਨਹੀਂ ਕਰਨੀ, ਕਿਉਂਕਿ ਲਾਈਨਿੰਗ ਲੱਗਣ ਦੇ ਨਾਲ ਸਲਵਾਰ ਭਾਰੀ ਬਣ ਜੂ। ਵੈਸੇ ਵੀ ਸਲਵਾਰ ਨੂੰ ਸਟਰੇਟ ਹੀ ਰੱਖਣਾ, ਕਹਿੰਦੇ ਜ਼ਿਆਦਾ ਭਾਰੀ ਨਹੀਂ ਕਰਨੀ। ਲਓ ਜੀ, ਆਪਾਂ ਆਹ ਕੱਪੜਾ ਸਾਈਡ ਤੇ ਕਰ ਲਿਆ। ਹੁਣ ਜਿਹੜੀ ਸਲਵਾਰ ਦੀ ਲੰਬਾਈ ਆ ਉਹ ਹੈਗੀ ਛੱਤੀ ਇੰਚ ਤਿਆਰ। ਕਈ ਭੈਣਾਂ ਤਾਂ ਉੱਚੀ ਕੱਟ ਲੈਂਦੀਆਂ ਸਲਵਾਰ ਨੂੰ, ਹਨਾ, ਭੁਲੇਖੇ ਨਾਲ। ਕਈ ਭੈਣਾਂ ਤਿੰਨ ਇੰਚ ਵੱਧ ਹੋ ਜਾਂਦੀਆਂ ਉਹਨਾਂ ਤੋਂ। ਤਾਂ ਤੁਸੀਂ ਧਿਆਨ ਦੇ ਨਾਲ ਵੀਡੀਓ ਦੇਖੋ। ਦੇਖੋ, ਮੈਂ ਛੇ ਇੰਚ ਫੀਤਾ ਕੱਢਿਆ। ਮੰਨ ਕੇ ਚੱਲੋ ਤੁਹਾਡੀ ਸਲਵਾਰ ਦੀ ਲੰਬਾਈ ਛੱਤੀ ਆ ਤੇ ਛੱਤੀ ਦੇ ਤਿੰਨ ਉਨਤਾਲੀ। ਬਿਲਕੁਲ ਸੌਖਾ ਹੀ ਤਰੀਕਾ ਹੈਗਾ। ਅੱਧਾ ਕੁ ਇੰਚ ਚਲੋ ਆਪਾਂ ਹੋਰ ਵੱਧ ਲੈ ਲੈਂਦੇ ਹਾਂ, ਵੀ ਜਿਹੜਾ ਆਪਾਂ ਇੱਥੋਂ ਚੱਕਾਂਗੇ ਵੀ ਸਲਵਾਰ ਨੂੰ। ਸਾਢੇ ਉਨਤਾਲੀ ਰੱਖ ਲਿਆ ਆਪਾਂ ਨੇ, ਰੱਖਣਾ ਆਪਾਂ ਉਨਤਾਲੀ ਸੀ, ਆਪਾਂ ਨੇ ਸਾਢੇ ਉਨਤਾਲੀ ਰੱਖ ਲਿਆ। ਪੂਰਾ ਧਿਆਨ ਦੇ ਨਾਲ ਵੀਡੀਓ ਦੇਖਿਓ। ਫਿਰ ਵੀ ਜੇ ਕਿਸੇ ਚੀਜ਼ ਨਹੀਂ ਸਮਝ ਲੱਗਦੀ ਤਾਂ ਤੁਸੀਂ ਕਮੈਂਟ ਬਾਕਸ ਦੇ ਵਿੱਚ ਜਾ ਕੇ ਮੈਨੂੰ ਕਮੈਂਟ ਕਰਕੇ ਪੁੱਛ ਸਕਦੇ ਹੋ ਬਈ ਸਾਨੂੰ ਸਮਝ ਨਹੀਂ ਲੱਗੀ, ਦੁਬਾਰੇ ਦੱਸੋ, ਹਨਾ।
ਕੱਪੜਾ ਥੋੜ੍ਹਾ ਸਿਲਕੀ ਹੈਗਾ, ਆਪਾਂ ਉਸ ਹਿਸਾਬ ਦੇ ਨਾਲ ਆਰਾਮ ਦੇ ਨਾਲ ਛੇ ਇੰਚ ਫੀਤਾ ਕੱਢ ਲਿਆ ਉੱਪਰ, ਛੱਤੀ ਤੇ ਤਿੰਨ ਉਨਤਾਲੀ, ਠੀਕ ਆ। ਇੱਥੋਂ ਆਪਾਂ ਨੇ ਮੂਹਰੋਂ ਚੱਕਣਾ ਛੱਤੀ ਤਿੰਨ ਉਨਤਾਲੀ ਤੋਂ, ਇੱਥੋਂ ਹਲਕਾ ਜਿਹਾ ਆਪਾਂ ਨੇ ਘੱਟ ਕਰ ਲੈਣਾ ਜਿੱਥੋਂ ਆਪਾਂ ਨੇ ਪਹੁੰਚੇ ਚੱਕਾਂਗੇ ਇਸ ਤਰ੍ਹਾਂ। ਇੱਧਰਲੇ ਸਾਈਡ ਆਪਾਂ ਨੇ ਟੱਕ ਦੇ ਦੇਣੇ, ਆਪਾਂ ਨੂੰ ਪਤਾ ਲੱਗ ਜੇ ਜੜਨ ਵੇਲੇ ਵੀ ਪਹੁੰਚਣ ਵਾਲਾ ਪਾਸਾ ਆਹ ਹੈਗਾ ਐਂ, ਠੀਕ ਆ। ਇਹ ਚੀਜ਼ ਨਹੀਂ ਭੁੱਲਣੀ ਤੁਸੀਂ ਜ਼ਰੂਰ, ਤਿੰਨੇ ਚਾਰੇ ਲੜਾਂ ਤੇ ਟੱਕ ਲਾ ਲੈਣੀ ਆ। ਜਦੋਂ ਆਪਾਂ ਲਾਈਨਿੰਗ ਕੱਟਾਂਗੇ ਉਦੋਂ ਵੀ ਸਾਰਾ ਕੁਝ ਸੇਮ ਹੀ, ਠੀਕ ਹੈ, ਵੀ ਉੱਪਰ ਨੀਚੇ ਨਾ ਪਹੁੰਚੇ ਹੋਏ, ਧਿਆਨ ਦੇ ਨਾਲ। ਜੇ ਤੁਸੀਂ ਲਾਈਨਿੰਗ ਦੀ ਵੀਡੀਓ ਇਹਦੀ ਦੇਖਣੀ ਚਾਹੁੰਦੇ ਹੋ ਤਾਂ ਆਪਾਂ ਲਾਈਨਿੰਗ ਦੀ ਵੀਡੀਓ ਇਹਦੀ ਪਾ ਦਿਆਂਗੇ ਨਾਲ, ਹੋ ਸਕਦਾ ਇਹਦੇ ਨਾਲ ਹੀ ਪਾ ਦਈਏ, ਨਹੀਂ ਤਾਂ ਦੂਸਰੀ ਵਾਰੀ ਜਦੋਂ ਮੈਂ ਸ਼ਰਟ ਦੀ ਕੱਟੂੰਗਾ ਲਾਈਨਿੰਗ ਉਹਦੇ ਨਾਲ ਪਾ ਦੂੰਗਾ, ਠੀਕ ਆ। ਤਾਂ ਜੁੜੇ ਰਹੋ ਚੈਨਲ ਦੇ ਨਾਲ, ਐਂਡ ਤੱਕ ਵੀਡੀਓ ਦੇਖਿਓ। ਆਹ ਹੋ ਗਿਆ ਆਪਣੇ ਸਲਵਾਰ ਦੇ ਫੱਟੇ। ਹੁਣ ਆਪਾਂ ਦੇਖਦੇ ਹਾਂ ਕੱਪੜਾ ਆਪਣੇ ਕੋਲ ਆ ਕਿੰਨਾ। ਬੈਲਟ ਦੀ ਇੱਕ ਸਾਈਡ ਨਿਕਲੂਗੀ, ਦੋਨੇ ਨਹੀਂ ਨਿਕਲਦੀਆਂ। ਇੱਕ ਵਾਰੀ ਸਾਈਡ ਤੇ ਰੱਖਦੇ ਹਾਂ ਕੱਪੜਾ। ਹੁਣ ਆਪਾਂ ਇੱਧਰੋਂ ਕੱਢਾਂਗੇ ਆਹ ਕੱਪੜੇ ਨੂੰ ਵਿਉਂਤ ਕੇ ਕਿੰਨਾ ਕਿੰਨਾ ਹੈ, ਹਨਾ, ਕਿਉਂਕਿ ਸਲਵਾਰ ਆਪਾਂ ਜ਼ਿਆਦਾ ਭਾਰੀ ਨਹੀਂ ਕਰਨੀ। ਇੱਥੋਂ ਪੀਸ ਵਰਤ ਕੇ ਦੇਖਦੇ ਹਾਂ ਤੇਰਾਂ ਇੰਚ ਛੱਡ ਕੇ ਇੱਧਰ ਕਿੰਨਾ ਬਚਦਾ ਆਪਣੇ ਕੋਲ ਕੱਪੜਾ। ਆਹ ਤੇਰਾਂ ਇੰਚ ਛੱਡ ਕੇ ਕੱਪੜਾ ਆਪਣੇ ਕੋਲ ਕਿੰਨਾ ਬਚਦਾ। ਸਲਵਾਰ ਦੀ ਲੰਬਾਈ ਮੈਂ ਦੁਬਾਰੇ ਤੁਹਾਨੂੰ ਫਿਰ ਦੱਸ ਦਿਆਂ, ਛੱਤੀ ਇੰਚ ਤਿਆਰ ਆ ਸਣੇ ਬੈਲਟ ਦੇ। ਕਾਫੀ ਭੈਣਾਂ ਦੇ ਫੋਨ ਵੀ ਆਉਂਦੇ, ਕਮੈਂਟ ਵੀ ਆਉਂਦੇ, ਬਾਈ ਸਾਡੀ ਸਲਵਾਰ ਨੀਵੀਂ ਕੱਟੀ ਗਈ ਜਾਂ ਉੱਚੀ ਕੱਟੀ ਗਈ। ਤਾਂ ਤੁਸੀਂ ਵੀਡੀਓ ਮੈਂ ਤਾਂ ਹੀ ਤੁਹਾਨੂੰ ਕਹਿਣਾ ਜਾਂ ਤਾਂ ਪੂਰੇ ਧਿਆਨ ਨਾਲ ਦੇਖਿਆ ਕਰੋ, ਜਾਂ ਫਿਰ ਤੁਸੀਂ ਆਪਦੇ ਹਿਸਾਬ ਦੇ ਨਾਲ ਹੀ ਕੱਟ ਲਿਆ ਕਰੋ। ਉਹ ਗਲਤ ਹੋ ਜਾਂਦਾ ਫਿਰ ਜਦੋਂ ਪੂਰੇ ਕੱਪੜੇ ਦੇ ਆਪਾਂ ਨੂੰ ਪੈਸੇ ਭਰਨੇ ਪੈ ਜਾਂਦੇ ਆ ਸਲਵਾਰ ਦੇ, ਹਨਾ, ਮੁੜ ਕੇ ਜੋੜ ਪਾਇਆ ਲੋਟ ਨਹੀਂ ਸਾਰੀ ਸਲਵਾਰ ਦੀ। ਤਾਂ ਇਹ ਆਹ ਛੇ ਇੰਚ ਆਪਾਂ ਫੀਤਾ ਕੱਢ ਲਿਆ, ਛੱਤੀ ਤੇ ਤਿੰਨ ਉਨਤਾਲੀ, ਦੋ ਢਾਈ ਇੰਚ ਵੱਧ ਰੱਖਾਂਗੇ। ਕੱਪੜਾ ਆਪਣੇ ਕੋਲ ਹੈਗਾ, ਆਪਾਂ ਪੀਸ ਤੇਰਾਂ ਇੰਚ ਦਾ ਲੈ ਲੈਣਾ। ਇਸ ਤਰ੍ਹਾਂ ਰੱਖ ਕੇ ਇੱਥੋਂ ਆਪਾਂ ਬੈਲਟ ਦਾ ਪੀਸ ਪੂਰਾ ਪੂਰਾ ਲੈ ਲਾਂਗੇ ਤੇਰਾਂ ਇੰਚ। ਜਿਹੜਾ ਆਪਣਾ ਉਹ ਕੱਪੜਾ ਬਚਿਆ ਆਪਾਂ ਉਹ 'ਚੋਂ ਨਾਲ ਆ ਤੇ ਪਹੁੰਚਣ ਦੇ ਹੇਠਾਂ ਕੱਪੜਾ ਲਾ ਲਾਂਗੇ। ਆਹ ਤੇਰਾਂ, ਇੱਥੋਂ ਵੀ ਤੇਰਾਂ ਇੰਚ, ਠੀਕ ਆ।
ਬੈਲਟ ਜੇ ਕੱਟਣੀ ਆਪਾਂ ਪਹਿਲੀ ਦੀ ਕੱਟ ਕੇ ਸਾਈਡ ਤੇ ਰੱਖ ਲੈਂਦੇ ਹਾਂ ਹਨਾ, ਇਸ ਕੱਪੜੇ ਨੂੰ ਇਸ ਤਰ੍ਹਾਂ। ਬਸ ਤੁਸੀਂ ਬਿਉਂਤ ਲਿਆ ਕਰੋ ਪਹਿਲਾਂ, ਜਿਵੇਂ ਹੁਣ ਮੈਂ ਤੁਹਾਨੂੰ ਦਿਖਾ ਤੀ ਨਾ ਢਾਈ ਮੀਟਰ ਚੋਂ ਵੀ ਸਲਵਾਰ ਕਿਹੜੀ ਚੀਜ਼ ਕਿੱਥੋਂ ਕੱਢਣੀ, ਕਿਹੜੀ ਚੀਜ਼ ਕਿੱਥੋਂ ਕੱਢਣੀ। ਇਹ ਚੀਜ਼ ਤੁਸੀਂ ਜ਼ਿਆਦਾ ਵੀਡੀਓ ਸੇਵ ਕਰਕੇ ਰੱਖ ਲਿਆ ਕਰੋ, ਜਾਂ ਵੀਡੀਓ ਕੱਢ ਕੇ ਕੱਟਣ ਤੋਂ ਪਹਿਲਾਂ ਇੱਕ ਵਾਰ ਦੇਖ ਲਿਆ ਕਰੋ ਵੀ ਮੈਂ ਕਿੱਥੋਂ ਕਿੱਥੋਂ ਕਿਹੜੀ ਕਿਹੜੀ ਚੀਜ਼ ਕੱਢੀ ਸੀ, ਕਿੱਥੋਂ ਕਿੱਥੋਂ ਕੱਪੜਾ ਪੂਰਾ ਕੀਤਾ ਖਰਚਾ ਹਨਾ। ਆਹ ਇੱਕ ਵਾਰੀ ਆਪਾਂ ਪ੍ਰੈਸ ਨਾਲ ਕਰੀਬ ਪਾ ਲਾਂਗੇ ਫਿਰ ਨਾ, ਅੱਗੇ ਪਿੱਛੇ ਨਹੀਂ ਹੁੰਦਾ ਕੱਪੜਾ। ਇੱਥੋਂ ਸਲਵਾਰ ਦੀ ਜਿਹੜੀ ਬੈਲਟ ਆ ਉਹ ਸਾਢੇ ਤੇਈ ਇੰਚ ਆ, ਆਪਾਂ ਕਿੰਨੀ ਕਰਨੀ ਹੈ? ਸਾਢੇ ਚੌਵੀ ਇੰਚ। ਆ ਕਰੀਬ ਪਾਉਣ ਦੇ ਨਾਲ ਨਾ ਵੱਧ ਘੱਟ ਨਹੀਂ ਕੱਪੜਾ ਆਪਾਂ ਆਪਣਾ ਕੱਟਿਆ ਜਾਂਦਾ, ਬਿਲਕੁਲ ਸਹੀ ਆਊਗਾ, ਨਾ ਵੱਧ ਨਾ ਘੱਟ। ਲਓ ਜੀ, ਬੈਲਟ ਆਪਣੀ ਕੱਟੀ ਗਈ, ਆਪਾਂ ਇਹਨੂੰ ਸਾਈਡ ਤੇ ਰੱਖ ਲਿਆ। ਹੁਣ ਜਿਹੜਾ ਆਪਣੇ ਕੋਲ ਆਹ ਕੱਪੜਾ ਬਚਿਆ ਇਹ ਸਾਰਾ ਆਪਾਂ ਦੂਰਾ ਕਰ ਲਾਂਗੇ। ਲਓ ਜੀ, ਇਸ ਤਰ੍ਹਾਂ,
ਦੇਸੀ ਕੱਦੂ, ਦੇਸੀ ਕੱਦੂ, ਅਰਬੀ, ਅਰਬੀ ਗਾਜਰਾਂ, ਦੇਸੀ ਕਰੇਲੇ, ਅਰਬੀ ਗਾਜਰਾਂ, ਦੇਸੀ ਕਰੇਲੇ, ਤੋਰੀਆਂ, ਤੋਰੀਆਂ, ਖੀਰੇ ਲਾਲ ਟਮਾਟਰ, ਦੇਸੀ ਗਵਾਰੇ ਦੀਆਂ ਫਲੀਆਂ, ਅਰਬੀ ਚੌਲੇ, ਤੋਰੀਆਂ,
ਹਾਂ ਠੀਕ ਹੈ, ਇਸ ਤਰ੍ਹਾਂ ਸਾਰਾ ਕੱਪੜਾ ਦੂਰਾ ਕਰਕੇ ਆਪਾਂ ਇਹਦੇ ਕਰੀਬ ਪਾ ਲਾਂਗੇ ਇਸ ਤਰ੍ਹਾਂ।
ਖੀਰੇ ਲਾਲ ਟਮਾਟਰ, ਅਰਬੀ।
ਸਾਰੇ ਦੀ ਆਪਾਂ ਕਰੀਬ ਪਾ ਲਾਂਗੇ ਤਾਂ ਕਿ ਵਾਰੀ ਵਾਰੀ ਆਪਾਂ ਨੂੰ ਦਿੱਕਤ ਨਾ ਆਵੇ। ਫਿਰ ਵੀ ਜੇ ਕਿਸੇ ਭੈਣ ਦੇ ਨਹੀਂ ਹਨਾ ਸਮਝ ਆਉਂਦਾ ਤਾਂ ਤੁਸੀਂ ਮੈਨੂੰ ਕਮੈਂਟ ਬਾਕਸ ਦੇ ਵਿੱਚ ਜਾ ਕੇ ਦੱਸ ਦਿਆ ਕਰੋ ਵੀ ਬਾਈ ਸਾਨੂੰ ਉਹ ਸਲਵਾਰ ਵਾਲੀ ਤੁਹਾਡੀ ਦੋ ਢਾਈ ਇੰਚ ਜਿਹੜੀ ਵੱਧ ਰੱਖਦੇ ਹੋ ਜਾਂ ਛੇ ਇੰਚ ਬੈਲਟ ਤਾਂ ਕੱਢਦੇ ਹੋ, ਸਮਝ ਨਹੀਂ ਲੱਗੀ, ਤਾਂ ਮੈਂ ਦੁਬਾਰੇ ਵੀਡੀਓ ਪਾਉਂਦਾ ਰਹਿੰਦਾ ਗਾ। ਜੇ ਫਿਰ ਵੀ ਸਮਝ ਨਹੀਂ ਲੱਗਦੀ ਤਾਂ ਤੁਸੀਂ ਮੈਨੂੰ ਸ਼ਾਮ ਨੂੰ ਅੱਠ ਵਜੇ ਤੋਂ ਬਾਅਦ ਇੱਕ ਵਾਰੀ ਫੋਨ 'ਤੇ ਸਮਝਣਾ, ਫੋਨ 'ਤੇ ਵੀ ਸਮਝ ਸਕਦੇ ਹੋ ਹੈ ਨਾ, ਕੋਈ ਦਿੱਕਤ ਨਹੀਂ। ਸ਼ਾਮ ਨੂੰ ਬਸ ਅੱਠ ਵਜੇ ਤੋਂ ਬਾਅਦ ਫੋਨ ਲਾਉਣਾ ਜੇ ਕਿਸੇ ਭੈਣ ਨੇ ਫੋਨ 'ਤੇ ਵੀ ਗੱਲ ਕਰਨੀ ਹੈ ਨਾ ਸਲਵਾਰ ਬਾਰੇ ਜਾਂ ਕਿਸੇ ਹੋਰ ਟੌਪਿਕ 'ਤੇ ਗੱਲ ਕਰਨੀ ਹੈ। ਜਿਵੇਂ ਗਲਾ ਕਈ ਵਾਰੀ ਪਿੱਛੇ ਨੂੰ ਜਾਣ ਲੱਗ ਜਾਂਦਾ ਜਾਂ ਬਣੇ ਹੋਏ ਸੂਟ ਦਾ ਗਲਾ ਆਪਾਂ ਨੇ ਪੱਟ ਕੇ ਕਰਨਾ ਹੈ ਨਾ, ਤਾਂ ਉਹ ਸਾਰੀਆਂ ਚੀਜ਼ਾਂ ਦੀ ਤੁਸੀਂ ਸ਼ਾਮ ਨੂੰ ਜੇ ਫੋਨ 'ਤੇ ਡਿਟੇਲ ਲੈਣੀ ਹੈ ਮੇਰੇ ਤੋਂ ਤਾਂ ਫੋਨ 'ਤੇ ਵੀ ਗੱਲ ਕਰ ਸਕਦੇ ਹੋ ਜਾਂ WhatsApp ਦੇ ਉੱਪਰ ਕੀ ਆ ਬੋਲ ਕੇ ਭੇਜ ਦਿਆ ਕਰੋ ਨੰਬਰ ਨੂੰ ਸੇਵ ਕਰਕੇ ਨਾ, ਫਿਰ ਮੈਂ ਤੁਹਾਡਾ ਜਲਦੀ ਜਲਦੀ ਜਵਾਬ ਦੇਣ ਦੀ ਕੋਸ਼ਿਸ਼ ਕਰਦਾ ਹੁੰਦਾ।
ਇਹ ਆ ਸਲਵਾਰ ਆਪਾਂ ਸਟ੍ਰੇਟ ਹੀ ਰੱਖਾਂਗੇ, ਬਾਹਲੀ ਭਾਰੀ ਨਹੀਂ ਕਰਦੇ। ਕਰੀਬ ਪਾਉਣ ਦੇ ਨਾਲ ਬਿਲਕੁਲ ਸਹੀ ਆਊਗਾ। ਹੁਣ ਕਿਤੋਂ ਇਹ ਨਹੀਂ ਹੈ ਆਪਾਂ ਨੂੰ ਦਿੱਕਤ ਆਊ ਮਾੜੀ ਮੋਟੀ। ਛੇ ਇੰਚ ਫੀਤਾ ਆਪਾਂ ਉੱਪਰ ਕੱਢਾਂਗੇ, ਇਹ ਆ, ਠੀਕ ਆ। ਛੱਤੀ ਤੇ ਤਿੰਨ ਉਨਤਾਲੀ, ਇਹਨਾਂ ਦਾ ਆਪਾਂ ਰੱਖਣੀ ਰੱਖਣਾਗਾ ਉਨਤਾਲੀ। ਢਾਈ ਇੰਚ ਵੱਧ ਆਪਾਂ ਨੇ ਉਨਤਾਲੀ, ਇੱਕ ਦੋ ਢਾਈ ਇੰਚ, ਸਾਢੇ ਇਕਤਾਲੀ ਰੱਖਾਂਗੇ, ਕਿਉਂਕਿ ਜਿਹੜਾ ਆਪਾਂ ਢਾਈ ਇੰਚ ਵੱਧ ਰੱਖਾਂਗੇ ਇਹੀ ਸਾਰਾ ਕੰਮ ਕਰਨਾ ਨੇ ਅੱਡੀਆਂ ਤੋਂ ਡਾਊਨ ਸਲਵਾਰ ਕਰਨ ਦਾ ਤੇ ਅੱਗੋਂ ਸਲਵਾਰ ਸਟ੍ਰੇਟ ਕਰਨ ਦਾ, ਠੀਕ ਆ। ਧਿਆਨ ਰੱਖਣਾ, ਜੇ ਤੁਸੀਂ ਅੱਡੀਆਂ ਤੋਂ ਡਾਊਨ ਨਹੀਂ ਕਰਨੀ ਫਿਰ ਛੱਤੀ ਤੇ ਨੂੰ ਉਨਤਾਲੀ ਰੱਖਣਾ, ਫਿਰ ਇੱਧਰ ਤੁਸੀਂ ਧਿਆਨ ਨਹੀਂ ਦੇਣਾ। ਜਿਹੜੀਆਂ ਭੈਣੀ ਸਲਵਾਰ ਪਿੱਛੋਂ ਅੱਡੀਆਂ ਨੰਗੀਆਂ ਹੁੰਦੀਆਂ ਉਹਨਾਂ ਨੇ ਢਾਈ ਇੰਚ ਵੱਧ ਰੱਖ ਕੇ ਫਿਰ ਕੱਟਣਾ ਹੈ ਨਾ। ਤੇ ਆਹ ਚੀਜ਼ ਤੁਹਾਨੂੰ ਪਤਾ ਹੀ ਹੋਣਾ ਗਾ ਤਕਰੀਬਨ, ਤਾਂ ਨਹੀਂ ਪਤਾ ਮੈਂ ਤੁਹਾਨੂੰ ਦੱਸ ਵੀ ਦਿੰਦਾ ਵੀ ਪਹੁੰਚੇ ਜਿਹੜੇ ਆਪਣੇ ਆ ਮੂਹਰੀ ਤਿਆਰ ਆ ਉਹ ਸੱਤ ਇੰਚ ਆ, ਯਾਨੀ ਕਿ ਚੌਦਾਂ, ਦੋ ਇੰਚ ਆਪਾਂ ਘੱਟ ਰੱਖਿਆ ਸੀ ਯਾਨੀ ਕਿ ਬਾਰਾਂ, ਬਾਰਾਂ ਤੇ ਦੋ ਇੰਚ ਉਹਦੇ ਵਿੱਚ ਪਾਉਣਾ ਤੇ ਦੋ ਇੰਚ ਸਲਾਂਗਾ, ਟੋਟਲ ਕਿੰਨਾ ਹੋ ਗਿਆ ਚਾਰ, ਚਾਰ ਦਾ ਤਾਂ ਇੱਧਰ ਕਿੰਨਾ ਹੋ ਗਿਆ ਦੋ, ਦੋ ਹੀ ਉਹਦੇ ਪਈ ਟੋਟਲ। ਜਮਾਂ ਸੌਖੀ ਕਟਾਈ ਆ, ਤਾਂ ਫਿਰ ਵੀ ਕੋਈ ਗੱਲ ਨਹੀਂ, ਸੰਗਣਾ ਨਹੀਂ ਕਿਸੇ ਭੈਣ ਨੇ, ਹਨਾ। ਇਹ ਨਹੀਂ ਹੈ ਵੀ ਮੇਰੇ ਤਾਂ ਸਮਝ ਨਹੀਂ ਆਉਂਦੀ, ਦੁਬਾਰੇ ਵੀ ਪੁੱਛ ਸਕਦੇ ਹੋ ਤੁਸੀਂ, ਕੋਈ ਦਿੱਕਤ ਨਹੀਂ ਹੈ ਨਾ। ਹਾਂ, ਹੁਣ ਆਪਾਂ ਪਾਸਾ ਘੁਮਾ ਲਿਆ ਇੱਧਰੋਂ, ਆਹ ਵਾਲਾ ਪਾਸਾ ਕਰ ਲਿਆ। ਮੈਂ ਕਰੀਜ ਲਾਜ਼ਮੀ ਪਾ ਲਿਆ ਕਰੋ। ਦੇਖੋ ਕਰੀਜ ਹੁਣ ਆਪਣੀ ਪਾਈ ਹੋਈ ਹੈ, ਇਹ ਨਹੀਂ ਹੈ ਵੀ ਆਪਣੇ ਹੁਣ ਪੱਲੇ ਵੱਡੇ ਛੋਟੇ ਕੱਟੇ ਜਾਣਗੇ। ਬਸ ਫੀਤਾ ਕੱਢਣ ਵੇਲੇ ਧਿਆਨ ਰੱਖਣਾ ਤੁਸੀਂ ਵੀ ਜਦੋਂ ਕਿਸੇ ਭੈਣ ਦਾ ਫੋਨ ਆਉਂਦਾ ਮੈਨੂੰ ਵੀ ਸਲਵਾਰ ਉੱਚੀ ਹੋ ਗਈ ਜਾਂ ਨੀਵੀਂ ਹੋ ਗਈ ਹੈ ਨਾ, ਫਿਰ ਦੁੱਖ ਜਿਹਾ ਲੱਗਦਾ ਵੀ ਪਹਿਲਾਂ ਤਾਂ ਹੀ ਤੁਹਾਨੂੰ ਕਹਿਣਾ ਵੀਡੀਓ ਧਿਆਨ ਦੇ ਨਾਲ ਧਿਆਨ ਦੇ ਨਾਲ ਦੇਖਿਆ ਕਰੋ। ਆਹ ਲਓ, ਛੇ ਇੰਚ ਮੈਂ ਫੀਤਾ ਦੁਬਾਰੇ ਤੁਹਾਡੇ ਸਾਹਮਣੇ ਕੱਢ ਰਿਹਾ, ਛੱਤੀ ਇੰਚ ਲੰਬਾਈ ਆ, ਤੁਹਾਨੂੰ ਮੈਂ ਦਿਖਾ ਵੀ ਦਿੱਤਾ ਪਹਿਲਾਂ। ਉਨਤਾਲੀ ਆਪਾਂ ਚਾਹੀਦੀ, ਜੇ ਤੁਸੀਂ ਅੱਡੀਆਂ ਤੋਂ ਨਹੀਂ ਚੱਕਣੀ ਫਿਰ ਤੁਸੀਂ ਉਨਤਾਲੀ ਕੱਟਣਾ, ਫਿਰ ਤੁਹਾਡਾ ਪੂਰਾ ਆ ਜਾਊਗਾ, ਨਾ ਘਟੇ ਨਾ ਉੱਚੀ ਹੋਵੇ ਸਲਵਾਰ। ਜੇ ਤੁਸੀਂ ਆਹ ਵੱਧ ਰੱਖਣਾ ਫਿਰ ਢਾਈ ਇੰਚ ਵੱਧ, ਇੱਕ ਦੋ ਢਾਈ, ਠੀਕ ਆ। ਧਿਆਨ ਦੇ ਨਾਲ ਦੇਖੀ ਚੱਲੋ ਵੀਡੀਓ। ਤੁਸੀਂ ਜਾਂ ਤਾਂ ਚੱਕਣਾ ਭੁੱਲ ਜਾਂਦੇ ਉੱਧਰੋਂ, ਜਦੋਂ ਮੈਂ ਡਾਊਨ ਕਰਦਾ ਉਹ ਵੀਡੀਓ ਉਨੀ ਕਿ ਤੁਸੀਂ ਉਸ ਛੱਡ ਦਿੰਦੇ ਹੋਵੋਗੇ, ਸਕਿੱਪ ਕਰ ਦਿੰਦੇ ਹੋਵੋਗੇ, ਕਿਤੇ ਤਾਂ ਹੈਗਾ ਫਰਕ ਹੈ ਨਾ। ਕਾਫੀ ਭੈਣਾਂ ਇਹ ਚੀਜ਼ ਸਮਝ ਆ ਗਈ, ਕਾਫੀ ਭੈਣਾਂ ਦੇ ਨਹੀਂ ਆਈ। ਆ ਇੱਧਰੋਂ ਫੜਿਆ ਆਪਾਂ ਹੁਣ ਇੱਕ ਲੜ, ਇੱਕ ਲੜ ਹੁਣ ਆਪਾਂ ਇਸ ਤੋਂ ਫੜਾਂਗੇ ਇਸ ਤਰ੍ਹਾਂ, ਠੀਕ ਆ ਜੀ।
ਦੋ ਲੜ ਪੂਰੇ ਧਿਆਨ ਐ ਨਾ ਟੋਹ ਲਿਆ ਕਰੋ ਐ, ਜਦੋਂ ਆਪਾਂ ਐਂ ਹੱਥ ਮਾਰਾਂਗੇ ਪਤਾ ਲੱਗ ਜਾਂਦਾ ਵੀ ਇੱਕ ਲੜ ਅੱਗੇ ਪਿੱਛੇ ਤਾਂ ਨਹੀਂ, ਚੰਗੀ ਤਰ੍ਹਾਂ, ਠੀਕ ਆ। ਇਸ ਤਰ੍ਹਾਂ ਜਦੋਂ ਆਪਾਂ ਕੈਂਚੀ ਪਾਵਾਂਗੇ ਬਿਲਕੁਲ ਆਰਾਮ ਦੇ ਨਾਲ। ਟਾਈਮ ਟਾਈਮ ਸਿਰ ਕੈਂਚੀ ਲਵਾਉਂਦੇ ਰਿਹਾ ਕਰੋ। ਜਿਹੜੀਆਂ ਭੈਣਾਂ ਨੇ ਕੋਈ ਕੈਂਚੀ ਵਗੈਰਾ ਲੈਣੀ ਹੁੰਦੀ ਆ, ਬਠਿੰਡੇ ਤੁਸੀਂ ਆ ਸਕਦੇ ਹੋ, ਭਾਵੇਂ ਖੱਬੇ ਹੱਥ ਦੀ ਲੈ ਲਓ, ਸੱਜੇ ਹੱਥ ਦੀ ਲੈ ਲਓ, ਉਹ ਕੈਂਚੀ ਤਕਰੀਬਨ ਮਿਲ ਜਾਂਦੀ ਹੈ, ਹਨਾ। ਲਓ ਜੀ, ਇੱਧਰੋਂ ਹੁਣ ਆਪਾਂ ਚਾਰੇ ਲੜ ਇੱਕੋ ਜਿਹੇ ਕਰ ਲਾਂਗੇ
ਹੈਲੋ। ਹਾਂਜੀ ਬਾਈ।
ਇਸ ਤਰ੍ਹਾਂ, ਠੀਕ ਆ।
ਹੈਲੋ।
ਇੱਧਰ ਆਪਾਂ ਸਟੈਪ ਪੈਨ ਦੇ ਨਾਲ ਸਟੈਪ ਕਰ ਲਾਂਗੇ ਤਾਂ ਕਿ ਲੜ ਅੱਗੇ ਪਿੱਛੇ ਨਾ ਹੋਣ। ਇੱਕ ਥਾਂ ਤੁਸੀਂ ਇੱਥੇ ਵੀ ਲਾ ਸਕਦੇ ਹੋ, ਕਿਉਂਕਿ ਲਾਈਨਿੰਗ ਵਾਲੀ ਸਲਵਾਰ ਆ, ਲੜ ਅੱਗੇ ਪਿੱਛੇ ਨਾ ਹੋਣ ਤਾਂ ਤੁਸੀਂ ਇਸ ਤਰ੍ਹਾਂ ਸੈੱਟ ਕਰਕੇ ਸੈਂਟਰ ਜਿਹਦੇ ਵਿੱਚ ਲਾ ਸਕਦੇ ਹੋ। ਦੋ ਇਸੇ ਤਰ੍ਹਾਂ ਹੀ ਆਪਾਂ ਤੀਜੇ ਥਾਂ ਤੇ ਲਾ ਦਾਂਗੇ ਇਸ ਤਰ੍ਹਾਂ। ਤਿੰਨ ਥਾਂ ਲੱਗ ਗਏ ਨਾ। ਚੰਗੀ ਤਰ੍ਹਾਂ ਆਹ ਪਿੰਨਾਂ ਲਾਉਣ ਦਾ ਆਪਣਾ ਇਹੀ ਫਾਇਦਾ ਵੀ ਲੜ ਇਹ ਨਹੀਂ ਹੈ ਵੀ ਇੱਕ ਆਪਣਾ ਬਾਹਰ ਨਿਕਲੇ ਫਿਰ ਉੱਤੇ ਇੱਕ ਅੰਦਰ ਚਲਾ ਜਾਊਗਾ, ਸਾਰੀ ਬਾਅਦ ਕਾਟ ਸਾਰੀ ਇੱਧਰ ਹੀ ਆ ਜਾਊਗੀ ਉਹ। ਉੱਪਰ ਆਪਾਂ ਪ੍ਰੈਸ ਮਾਰ ਕੇ ਕਰੀਜ਼ ਪਹਿਲਾਂ ਚੰਗੀ ਤਰ੍ਹਾਂ ਪਾਈ ਹੋਈ ਆ। ਹੁਣ ਤੁਸੀਂ ਫੀਤਾ ਕੱਢ ਕੇ ਦੇਖ ਸਕਦੇ ਹੋ ਜਿੰਨਾ ਲੋੜ ਮੁਤਾਬਕ ਘੇਰ ਰੱਖਣਾ ਤੁਸੀਂ। ਛੇ ਇੰਚ ਆਪਾਂ ਪਹੁੰਚੇ ਚੌੜੇ ਪਾਏ ਨਾ, ਬਾਲੇ ਕਹਿ ਦਿੰਦੇ ਹੋ ਤੁਸੀਂ, ਯਾਨੀ ਕਿ ਬਾਰਾਂ ਪਾਏ, ਬਾਰਾਂ ਦਾ ਕਿੰਨਾ ਹੁੰਦਾ ਛੇ। ਆ ਦੇਖੋ ਇਕੱਤੀ ਇੰਚ ਆਪਾਂ ਸਲਵਾਰ ਭਾਰੀ ਕਰਾਂਗੇ, ਬਾਹਲੀ ਨਹੀਂ ਕਰਦੇ, ਯਾਨੀ ਕਿ ਬਾਹਠ ਇੰਚ ਘੇਰ। ਤੇ ਇੱਥੋਂ ਜਿਹੜਾ ਸਲਵਾਰ ਦੀ ਝੋਲੀ ਆ ਉਹ ਦਸ, ਜੇ ਕੋਈ ਭੈਣ ਜ਼ਿਆਦਾ ਭਾਰੀ ਆ ਤਾਂ ਸਾਢੇ ਦਸ। ਲਓ ਜੀ, ਜਮਾਂ ਆਰਾਮ ਨਾਲ ਸੈੱਟ ਕਰਕੇ। ਹਾਂ, ਲਾਈਨਿੰਗ ਕੱਟਣ ਤੋਂ ਪਹਿਲਾਂ ਇਹਦੇ ਵਿੱਚੋਂ ਇੱਕ ਲੜ ਚੱਕ ਲਿਆ ਕਰੋ ਪਿੰਨਾ ਪੱਟ ਕੇ, ਵੀ ਆਪਾਂ ਲਾਈਨਿੰਗ ਕੱਟਣ ਵੇਲੇ ਸੌਖਾ ਹੋ ਜਾਂਦਾ।
ਆਹ ਠੀਕ ਆ, ਸਾਰੀ ਸਲਵਾਰ ਆਪਣੀ ਕੱਟੀ ਗਈ। ਜਿਹੜੀ ਆਹ ਰੇਵ ਲੇਰ ਹੁੰਦੀ ਨਾ, ਇਹਨੂੰ ਤੁਸੀਂ ਕੀ ਕਰਨਾ, ਬੈਕ ਗਲੇ ਤੇ ਲਾ ਲਿਆ ਕਰੋ ਤਾਂ ਕਿ ਸੌਖਾ ਹੋ ਜਾਂਦਾ। ਜਿੰਨੀ ਰੇਵ ਲੀਰ ਹੋਊਗੀ ਬੈਕ ਵਾਲੀ, ਉਨੀ ਸਫਾਈ ਜ਼ਿਆਦਾ ਆਊਗੀ। ਮੈਂ ਕੋਸ਼ਿਸ਼ ਕਰੂੰਗਾ ਇੱਕ ਦੋ ਵੀਡੀਓ ਤੁਹਾਨੂੰ ਸ਼ਰਟਾਂ ਸਲਵਾਰਾਂ ਬਣਾ ਕੇ ਦਿਖਾਉਣ ਦੀ, ਤਾਂ ਕਿ ਤੁਹਾਨੂੰ ਹੋਰ ਵੀ ਸੌਖਾ ਹੋ ਜਾਏ, ਹਨਾ। ਕਾਫੀ ਭੈਣਾਂ ਦੇ ਇੱਥੇ ਝੋਲ ਪੈਂਦੇ ਆ ਜਾਂ ਬੈਕ ਤੇ ਪੈਂਦੇ ਆ ਜਾਂ ਕਸ਼ ਟਾਈਟ ਹੋ ਜਾਂਦੀ ਆ, ਤਾਂ ਉਹ ਥੋੜ੍ਹੀਆਂ ਜਿਹੜੀਆਂ ਦਿੱਕਤਾਂ ਦੂਰ ਹੋ ਜਾਣਗੀਆਂ। ਬਸ ਵੀਡੀਓ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਕਰੋ ਤਾਂ ਕਿ ਆਪਣਾ ਜਿਹੜਾ ਚੈਨਲ ਆ ਉਹ ਗਰੋਥ ਕਰੇ ਤੇ ਵੱਧ ਤੋਂ ਵੱਧ ਭੈਣਾਂ ਨੂੰ ਜਾਣਕਾਰੀ ਮਿਲ ਸਕੇ। ਧੰਨਵਾਦ, ਸਤਿ ਸ੍ਰੀ ਅਕਾਲ।